ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਉਹਦੇ ਘਰੋਂ ਵੀਡੀਓ ਬਣਾ ਰਹੇ ਹਾਂ। ਪਹਿਲਣ ਕੱਟੀ, ਚਾਰ ਦੰਦ, ਚਾਰ ਦਿਨਾਂ ਦੀ ਸੂਈ ਵੀ, ਸੱਤ ਕਿਲੋ ਬੌਲਾ ਰੈਡੀ, ਪੂਰੀ ਫੇਸ ਬਿਊਟੀ ਦੀ ਓਕੇ। ਆਹ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਮਗਰ ਹੈਗਾ ਮੇਲ ਕਾਫ ਕੱਟਾ। ਆਹ ਥਣ ਲੇਵੇ ਦੀ ਤੁਸੀਂ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਹੈਗੀ। ਬਾਕੀ ਦਾ ਤੁਸੀਂ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਥਣ ਲੇਵੇ ਦੀ ਪੂਰੀ ਸਾਫ ਆ। ਚੌਥਾ ਦਿਨ ਕੱਟੀ ਨੂੰ ਅੱਜ ਸੂਈ ਨੂੰ ਹੋਇਆ। ਬਾਕੀ ਦੀ ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖ ਲਓ, ਇਧਰੋਂ ਥਣ ਦੇਖ ਲਓ। ਆਪਾਂ ਅੱਜ ਆਪਦੇ ਘਰ ਤੋਂ ਹੀ ਵੀਡੀਓ ਕਰ ਰਹੇ ਹਾਂ। ਮੇਲ ਕਾਫ ਦੇਖ ਲਓ, ਪੂਰੀ ਸੀਲ ਆ, ਪੂਰੀ ਬਰੀਡ ਦੀ ਝੋਟੀ ਆ, ਚਾਰ ਦੰਦ ਝੋਟੀ ਆ ਜੀ। ਬਾਕੀ ਦੀ ਗੱਲ ਰਹੀ ਇਹਦੇ ਕੱਦ ਕਾਠ ਦੀ, ਕੱਦ ਕਾਠ ਵੀ ਇਹਦਾ ਵੀਰੇ ਬਹੁਤ ਵਧੀਆ ਹੈਗਾ ਤੇ ਬਾਕੀ ਦੀ ਕੋਈ ਵੀ ਘਾਟ ਨਹੀਂ ਹੈਗੀ ਝੋਟੀ 'ਚ, ਪੂਰੀ ਵਧੀਆ ਝੋਟੀ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਰਾਂਤਪੁਰਾ ਡੇਰਾ ਤੇ ਜੰਗੀਆਣਾ। ਬਾਕੀ ਦਾ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੈ, ਤੁਹਾਨੂੰ ਫੋਨ ਨੰਬਰ ਦੇਤਾ, ਇਹਦੇ ਤੇ ਲੈ ਲਓ। ਫੇਸ ਵੇਖ ਲਓ ਝੋਟੀ ਦਾ ਜੀ ਮਾਰ ਕੇ, ਬੱਚਾ ਵੇਖ ਲਓ, ਥਣ ਨੇੜ ਤੋਂ ਚੈੱਕ ਕਰਾ ਦਿੰਦਾ ਤੁਹਾਨੂੰ। ਆਹ ਦੇਖ ਲਓ ਜੀ, ਬਾਕੀ ਦਾ ਇਧਰੋਂ ਦੇਖ ਲਓ ਜੀ, ਆਹ ਥੱਲੇ ਦੇਖ ਲਓ ਜੀ। ਲਓ ਜੀ, ਆਹ ਲਓ ਜੀ, ਇਧਰੋਂ ਵੇਖ ਲਓ ਜੀ। ਠੀਕ ਆ ਜੀ, ਆਹ ਵੇਖ ਲਓ ਸਿੰਗ ਮੂੰਹ ਮੱਥਾ ਤੁਹਾਡੇ ਤੁਹਾਡੇ ਸਾਹਮਣੇ। Dhillon dairy Farm Bathinda channel ਦਾ ਨਾਮ ਵੀਰੇ, ਠੀਕ ਆ। ਆਹ ਦੇਖੋ, ਬਾਕੀ ਦਾ ਵੀਡੀਓ ਦੇਖਣ ਲਈ ਸਾਰੇ ਦਰਸ਼ਕਾਂ ਦਾ ਅੰਤ ਤਾਈਂ ਧੰਨਵਾਦ।